ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। ਜੋ ਕਿ Canada ਭਰ ਦੇ ਵਿੱਚ ਦੇਸ਼ ਤੋਂ ਬਾਹਰ ਪੈਦਾ ਹੋਏ ਗਾਈ ਨੂੰ ਘਟਾਉਣ ਦੇ ਲਈ ਬ੍ਰਾਜ਼ੀਲ ਦੇ ਬੀਫ ਉੱਤੇ ਚਾਲੀ ਪ੍ਰਤੀਸ਼ਤ ਟੈਰਿਫ ਲਗਾਇਆ ਸੀ। ਕੀਤੇ ਜਾ ਸਕਣ ਅਤੇ ਭਾਰਤ Canada ਨੂੰ ਦੋ ਹਜ਼ਾਰ ਪੱਚੀ ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਚੌਵੀ ਪੱਚੀ ਅਕਾਦਮਿਕ ਸਾਲ ਦੇ ਵਿੱਚ ਫਾਇਰਵਾਲ ਨੂੰ America ਫਸਟ ਕਿਰਤ ਨੀਤੀ ਨੂੰ ਮਜ਼ਬੂਤ ਦਾ ਤਕਨੀਕੀ ਕੰਪਨੀਆਂ ਦੇ ਲਈ ਬਹੁਤ ਮਹੱਤਵਪੂਰਨ ਹੈ, ਜੋ ਭਾਰਤ ਅਤੇ ਸੰਖਿਆ ਦੇ ਵਿੱਚ ਗਿਰਾਵਟ ਪਰ ਕੀਤਾ ਜਾ ਸਕਦਾ ਹੈ ਦੇ ਵਿੱਚ ਕੰਮ ਕਰਦਾ ਹੈ। ਇਹ ਖੁਲਾਸੇ ਸਵਾਲ ਦੇ ਜਵਾਬ ਦੇ ਵਿੱਚ ਆਏ ਨੇ ਕਿ ਕੀ ਭਾਰਤੀਆਂ ਨੂੰ America ਦੇ ਵਿੱਚ ਜੋ ਸਤਾਰਾਂ ਸੌ ਤੋਂ ਵੱਧ ਜਨਤਕ ਤੇ ਫੈਜ ਅਤੇ ਦੇਸ਼ ਦੀ ਜਨਤਕ ਤੇ ਰਾਸ਼ਟਰੀ ਸੁਰੱਖਿਆ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਵੇਗਾ। ਉਹਨਾਂ ਦੇ ਅਨੁਸਾਰ ਵੱਡਾ ਪ੍ਰਭਾਵ ਮਾਲਕਾਂ ਉੱਤੇ ਪੈਂਦਾ ਹੈ, ਜੋ ਗੈਰ ਕਾਨੂੰਨੀ ਤੌਰ ਤੇ ਕੰਮ ਕਰਨ ਵਾਲਿਆਂ ਨੂੰ ਨੌਕਰੀ ਉੱਤੇ ਰੱਖਣ ਤੋਂ ਰੋਕਦਾ ਹੈ। ਦਾ ਪੀਐਨਪੀ ਵਿੱਚ ਗ੍ਰਿਫਤਾਰੀ ਵਧੀ ਹੈ। ਲੰਡਨ ਦੇ ਵਿੱਚ ਪਿਛਲੇ ਸਾਲ ਇੱਕੀ ਸੌ ਤੋਂ ਵੱਧ ਗ੍ਰਿਫਤਾਰੀਆਂ ਹੋਈਆਂ, ਜੋ ਸੰਤਾਲੀ ਪ੍ਰਤੀਸ਼ਤ ਤੋਂ ਵੱਧ ਨੇ। ਵੈਸਟ ਮਿਡਲੈਂਡਸ ਅਤੇ ਦੱਖਣ ਪੱਛਮੀ ਇੰਗਲੈਂਡ ਦੇ ਵਿੱਚ ਗਿਆਰਾਂ ਸੌ ਉਮੀਦਵਾਰਾਂ ਦੇ ਲਈ ਆਇਰਲੈਂਡ ਦੇ ਵਿੱਚ ਦੋ ਸੌ ਚੌਂਤੀ ਗ੍ਰਿਫਤਾਰੀਆਂ ਦਰਜ ਕੀਤੀਆਂ ਗਈਆਂ ਨੇ। ਹਾਲ ਹੀ ਦੇ ਵਿੱਚ ਸ਼ੋਰਹੈਮ ਬਾਈ ਸੀ ਅਤੇ ਸਵਿੰਡਨ ਦੇ ਵਿੱਚ ਛਾਪੇਮਾਰੀਆਂ ਹੋਈਆਂ, ਜਿਨ੍ਹਾਂ ਵਿੱਚ ਤੇਰਾਂ ਤੋਂ ਤੀਹ ਲੋਕਾਂ ਨੂੰ ਗ੍ਰਿਫਤਾਰ ਕਰਕੇ ਹਿਰਾਸਤ ਵਿੱਚ ਰੱਖਿਆ ਗਿਆ। ਹੋਮ ਸਕੱਤਰ ਸ਼ਬਾਨਾ ਮਹਿਮੂਦ ਨੇ ਕਿਹਾ ਕਿ ਸਾਡੇ ਭਾਈਚਾਰੇ ਦੇ ਵਿੱਚ ਗੈਰ ਕਾਨੂੰਨੀ ਕੰਮ ਕਰਨ ਵਾਲਿਆਂ ਦੇ ਲਈ ਕੋਈ ਥਾਂ ਨਹੀਂ ਹੈ। ਸਰਕਾਰ ਨੇ ਪੰਜ ਮਿਲੀਅਨ ਪਾਉਂਡ ਵਾਧੂ ਫੰਡਿੰਗ ਦੇ ਨਾਲ ਇਮੀਗ੍ਰੇਸ਼ਨ ਇਨਫੋਰਸਮੈਂਟ ਦਾਲਾ ਹੋਇਆ ਅਤੇ ਦੋ ਹਜ਼ਾਰ ਉਨੱਤੀ ਤੱਕ ਡਿਜੀਟਲ ਆਈਡੀ ਲਾਗੂ ਕਰਨ ਦੀ ਯੋਜਨਾ ਬਣਾਈ ਜਾ ਰਹੀ ਹੈ, ਤਾਂ ਜੋ ਪ੍ਰਵਾਸੀਆਂ ਦੇ ਲਈ ਗੈਰ ਕਾਨੂੰਨੀ ਤੌਰ ਤੇ ਕੰਮ ਕਰਨਾ ਮੁਸ਼ਕਲ ਹੋ ਜਾਵੇ। ਇਹ ਸੀ ਪੈਚ ਹੋ ਜਾਵੇ ਤੱਕ ਹੈ, ਠੀਕ ਹੈ। ਕੰਮ ਜਾਂ ਵਿਦਿਆਰਥੀ ਵੀਜ਼ਾ ਪ੍ਰਾਪਤ ਕਰਨ ਦੇ ਵਿੱਚ ਅਸਮਰਥ ਉਮੀਦਵਾਰਾਂ ਦੁਆਰਾ ਗੈਰ ਰਸਮੀ ਪ੍ਰਵਾਸ ਰੂਟਾਂ ਦੀ ਵੱਧ ਰਹੀ ਵਰਤੋਂ ਦੇ ਸੁਮੇਲ ਨੂੰ ਦਰਸਾਉਂਦਾ ਹੈ। ਦੇਸ਼ ਨਿਕਾਲੇ ਦੇ ਅੰਕੜੇ ਗੈਰ ਕਾਨੂੰਨੀ ਪ੍ਰਵਾਸ ਨੈਟਵਰਕਾਂ, ਖਾਸ ਕਰਕੇ ਉੱਤਰੀ ਅਤੇ ਪੱਛਮੀ ਭਾਰਤ ਤੋਂ ਕਰਨ ਦੇ ਨਾਲ ਦੀ ਸੰਭਾਵਨਾ ਰੱਖਦੇ ਨੇ, ਜਿੱਥੇ ਏਜੰਟ ਕਥਿਤ ਤੌਰ ਉੱਤੇ ਗੈਰ ਰਸਮੀ ਜਿੱਥੇ ਏਜੰਟ ਕਥਿਤ ਤੌਰ ਉੱਤੇ ਗੈਰ ਰਸਮੀ ਰੂਟਾਂ ਰਾਹੀਂ ਉੱਤਰੀ America ਵਿੱਚ ਖਤਰਨਾਕ ਉੱਚ ਕੀਮਤਾਂ ਵਾਲੀਆਂ ਯਾਤਰਾਵਾਂ ਨੂੰ ਸਹੂਲਤ ਦਿੰਦੇ ਨੇ। ਇੱਕ ਵੱਖਰੇ ਸਵਾਲ ਦੇ ਜਵਾਬ ਦੇ ਵਿੱਚ ਰਾਜ ਮੰਤਰੀ ਨੇ ਕਿਹਾ ਕਿ ਦੂਜੇ ਦੇਸ਼ਾਂ ਦੇ ਵਿੱਚ ਤਸਕਰੀ ਦੇ ਮਾਮਲਿਆਂ ਦੇ ਰਜਿਸਟ੍ਰੇਸ਼ਨ ਦੇ ਨਾਲ ਸੰਬੰਧਿਤ ਡਾਟਾ, ਜਿਸ ਦੇ ਵਿੱਚ ਡੋਂਕੀ ਰੂਟ ਵੀ ਸ਼ਾਮਲ ਨੇ, ਉਹ ਵਿਦੇਸ਼ੀ ਮੰਤਰਾਲੇ ਐਮ ਈ ਦੁਆਰਾ ਪੈਚ ਐਮ ਈ ਏ ਦੁਆਰਾ ਨਹੀਂ ਰੱਖਿਆ ਜਾਂਦਾ। ਜ਼ਿਆਦਾਤਰ ਵਿਦੇਸ਼ੀ ਦੇਸ਼ ਭਾਰਤੀ ਡਿਪੋਰਟੀਆਂ ਦੇ ਵੇਰਵੇ ਸਾਂਝੇ ਨਹੀਂ ਕਰਦੇ। ਇੱਕ ਹੋਰ ਖੁਲਾਸੇ ਦੇ ਵਿੱਚ ਸਰਕਾਰ ਨੇ ਕਿਹਾ ਕਿ ਕੁਵੈਤੀ ਅਧਿਕਾਰੀਆਂ ਦੁਆਰਾ ਸਾਂਝੇ ਕੀਤੇ ਗਏ ਅਰਜ਼ੀ ਦੇਣ ਦੇ ਲਈ ਬੰਨੇ ਨੇ। ਪੈਚ ਤਿੰਨ ਸੌ ਸੋਲਾਂ ਭਾਰਤੀ ਕੈਦੀ ਬੰਦ ਨੇ।
ਨਜ਼ਰਬੰਦੀ ਦੇ ਕਾਰਨਾਂ ਦਾ ਵੇਰਵਾ ਨਹੀਂ ਦਿੱਤਾ ਗਿਆ, ਜੋ ਕਿ Canada ਕਾਰੋਬਾਰੀ ਅਤੇ ਸੈਲਾਨੀ ਯਾਤਰੀਆਂ ਦੇ ਸਨ ਜੋ ਆਪਣੇ ਵੀਜ਼ੇ ਦੀ ਮਿਆਦ ਤੋਂ ਵੱਧ ਸਮੇਂ ਦੇ ਲਈ America ਦੇ ਵਿੱਚ ਰਹਿ ਰਹੇ ਸਨ। ਹਾਲਾਂਕਿ ਇੱਕ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਅਤੇ ਹੁਨਰਮੰਦ ਵਿਦੇਸ਼ੀ ਕਾਮੇ ਵੀ ਸ਼ਾਮਲ ਨੇ ਜੋ ਅਪਰਾਧਿਕ ਮਾਮਲੇ ਦੇ ਨਾਲ ਜੁੜੇ ਪਾਏ ਗਏ। ਅਧਿਕਾਰੀਆਂ ਦੇ ਅਨੁਸਾਰ ਲਗਭਗ ਪੰਜ ਸੌ ਵਿਦਿਆਰਥੀਆਂ ਦੇ ਵੀਜ਼ੇ ਨਸ਼ੀਲੇ ਪਦਾਰਥ ਰੱਖਣ ਜਾਂ ਵੰਡਣ ਦਾ ਕੀਤੇ ਗਏ ਨੇ। ਪਿਗੋਟ ਨੇ ਕਿਹਾ ਕਿ ਪ੍ਰਸ਼ਾਸਨ ਇੱਕ ਨਵੇਂ ਨਿਰੰਤਰ ਜਾਂਚ ਕੇਂਦਰ ਰਾਹੀਂ ਇਸ ਸਖਤ ਨੀਤੀ ਨੂੰ ਅੱਗੇ ਵੀ ਜਾਰੀ ਰੱਖੇਗਾ। ਉਹਨਾਂ ਜ਼ੋਰ ਦੇ ਕੇ ਕਿਹਾ ਹੈ ਕਿ ਅਮਰੀਕੀ ਵੀਜ਼ਾ ਇੱਕ ਅਧਿਕਾਰ ਨਹੀਂ ਸਗੋਂ ਇੱਕ ਵਿਸ਼ੇਸ਼ ਅਧਿਕਾਰ ਹੈ ਅਤੇ ਦੇਸ਼ ਦੀ ਜਨਤਕ ਤੇ ਪੈਜ ਅਤੇ ਦੇਸ਼ ਦੀ ਜਨਤਕ ਤੇ ਰਾਸ਼ਟਰੀ ਸੁਰੱਖਿਆ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਵੇਗਾ। ਉਹਨਾਂ ਦੇ ਅਨੁਸਾਰ ਵੱਡਾ ਪ੍ਰਭਾਵ ਮਾਲਕਾਂ ਉੱਤੇ ਪੈਂਦਾ ਹੈ ਜੋ ਗੈਰ ਕਾਨੂੰਨੀ ਤੌਰ ਤੇ ਕੰਮ ਕਰਨ ਵਾਲਿਆਂ ਨੂੰ ਨੌਕਰੀ ਉੱਤੇ ਰੱਖਣ ਤੋਂ ਰੋਕਦਾ ਹੈ। ਦਾ ਪੀਐਨਪੀ ਵਿੱਚ ਗ੍ਰਿਫਤਾਰੀ ਵਧੀ ਹੈ। ਲੰਡਨ ਦੇ ਵਿੱਚ ਪਿਛਲੇ ਸਾਲ ਇੱਕੀ ਸੌ ਤੋਂ ਵੱਧ ਗ੍ਰਿਫਤਾਰੀਆਂ ਹੋਈਆਂ, ਜੋ ਸੰਤਾਲੀ ਪ੍ਰਤੀਸ਼ਤ ਤੋਂ ਵੱਧ ਨੇ। ਵੈਸਟ ਮਿਡਲੈਂਡਸ ਅਤੇ ਦੱਖਣ ਪੱਛਮੀ ਇੰਗਲੈਂਡ ਦੇ ਵਿੱਚ ਗਿਆਰਾਂ ਸੌ ਉਮੀਦਵਾਰਾਂ ਦੇ ਲਈ ਆਇਰਲੈਂਡ ਦੇ ਵਿੱਚ ਦੋ ਸੌ ਚੌਂਤੀ ਗ੍ਰਿਫਤਾਰੀਆਂ ਦਰਜ ਕੀਤੀਆਂ ਗਈਆਂ ਨੇ। ਹਾਲ ਹੀ ਦੇ ਵਿੱਚ ਸ਼ੋਰਹੈਮ ਬਾਈ ਸੀ ਅਤੇ ਸਵਿੰਡਨ ਦੇ ਵਿੱਚ ਛਾਪੇਮਾਰੀਆਂ ਹੋਈਆਂ, ਜਿਨ੍ਹਾਂ ਵਿੱਚ ਤੇਰਾਂ ਤੋਂ ਤੀਹ ਲੋਕਾਂ ਨੂੰ ਗ੍ਰਿਫਤਾਰ ਕਰਕੇ ਹਿਰਾਸਤ ਵਿੱਚ ਰੱਖਿਆ ਗਿਆ। ਹੋਮ ਸਕੱਤਰ ਸ਼ਬਾਨਾ ਮਹਿਮੂਦ ਨੇ ਕਿਹਾ ਕਿ ਸਾਡੇ ਭਾਈਚਾਰੇ ਦੇ ਵਿੱਚ ਗੈਰ ਕਾਨੂੰਨੀ ਕੰਮ ਕਰਨ ਵਾਲਿਆਂ ਦੇ ਲਈ ਕੋਈ ਥਾਂ ਨਹੀਂ ਹੈ। ਸਰਕਾਰ ਨੇ ਪੰਜ ਮਿਲੀਅਨ ਪਾਉਂਡ ਵਾਧੂ ਫੰਡਿੰਗ ਦੇ ਨਾਲ ਇਮੀਗ੍ਰੇਸ਼ਨ ਇਨਫੋਰਸਮੈਂਟ ਦਾਖਲਾ ਹੋਇਆ ਹੈ ਅਤੇ ਦੋ ਹਜ਼ਾਰ ਉਨੱਤੀ ਤੱਕ ਡਿਜੀਟਲ ਆਈਡੀ ਲਾਗੂ ਕਰਨ ਦੀ ਯੋਜਨਾ ਬਣਾਈ ਜਾ ਰਹੀ ਹੈ ਤਾਂ ਜੋ ਪ੍ਰਵਾਸੀਆਂ ਦੇ ਲਈ ਗੈਰ ਕਾਨੂੰਨੀ ਤੌਰ ਤੇ ਕੰਮ ਕਰਨਾ ਮੁਸ਼ਕਲ ਹੋ ਜਾਵੇ। ਇਹ ਸੀ ਪੈਚ ਹੋ ਜਾਵੇ ਤੱਕ ਹੈ, ਠੀਕ ਹੈ। ਕੰਮ ਜਾਂ ਵਿਦਿਆਰਥੀ ਵੀਜ਼ਾ ਪ੍ਰਾਪਤ ਕਰਨ ਦੇ ਵਿੱਚ ਅਸਮਰਥ ਉਮੀਦਵਾਰਾਂ ਦੁਆਰਾ ਗੈਰ ਰਸਮੀ ਪ੍ਰਵਾਸ ਰੂਟਾਂ ਦੀ ਵੱਧ ਰਹੀ ਵਰਤੋਂ ਦੇ ਸੁਮੇਲ ਨੂੰ ਦਰਸਾਉਂਦਾ ਹੈ। ਦੇਸ਼ ਨਿਕਾਲੇ ਦੇ ਅੰਕੜੇ ਗੈਰ ਕਾਨੂੰਨੀ ਪ੍ਰਵਾਸ ਨੈਟਵਰਕਾਂ, ਖਾਸ ਕਰਕੇ ਉੱਤਰੀ ਅਤੇ ਪੱਛਮੀ ਭਾਰਤ ਤੋਂ ਕਰਨ ਦੇ ਨਾਲ ਦੀ ਸੰਭਾਵਨਾ ਰੱਖਦੇ ਨੇ, ਜਿੱਥੇ ਏਜੰਟ ਕਥਿਤ ਤੌਰ ਉੱਤੇ ਗੈਰ ਰਸਮੀ ਜਿੱਥੇ ਏਜੰਟ ਕਥਿਤ ਤੌਰ ਉੱਤੇ ਗੈਰ ਰਸਮੀ ਰੂਟਾਂ ਰਾਹੀਂ ਉੱਤਰੀ America ਵਿੱਚ ਖਤਰਨਾਕ ਉੱਚ ਕੀਮਤਾਂ ਵਾਲੀਆਂ ਯਾਤਰਾਵਾਂ ਨੂੰ ਸਹੂਲਤ ਦਿੰਦੇ ਨੇ। ਇੱਕ ਵੱਖਰੇ ਸਵਾਲ ਦੇ ਜਵਾਬ ਦੇ ਵਿੱਚ ਰਾਜ ਮੰਤਰੀ ਨੇ ਕਿਹਾ ਕਿ ਦੂਜੇ ਦੇਸ਼ਾਂ ਦੇ ਵਿੱਚ ਤਸਕਰੀ ਦੇ ਮਾਮਲਿਆਂ ਦੇ ਰਜਿਸਟ੍ਰੇਸ਼ਨ ਦੇ ਨਾਲ ਸੰਬੰਧਿਤ ਡਾਟਾ, ਜਿਸ ਦੇ ਵਿੱਚ ਡੋਂਕੀ ਰੂਟ ਵੀ ਸ਼ਾਮਲ ਨੇ, ਉਹ ਵਿਦੇਸ਼ੀ ਮੰਤਰਾਲੇ ਐਮ ਈ ਦੁਆਰਾ ਪੈਚ ਐਮ ਈ ਏ ਦੁਆਰਾ ਨਹੀਂ ਰੱਖਿਆ ਜਾਂਦਾ। ਜ਼ਿਆਦਾਤਰ ਵਿਦੇਸ਼ੀ ਦੇਸ਼ ਭਾਰਤੀ ਡਿਪੋਰਟੀਆਂ ਦੇ ਵੇਰਵੇ ਸਾਂਝੇ ਨਹੀਂ ਕਰਦੇ। ਇੱਕ ਹੋਰ ਖੁਲਾਸੇ ਦੇ ਵਿੱਚ ਸਰਕਾਰ ਨੇ ਕਿਹਾ ਹੈ ਕਿ ਕੁਵੈਤੀ ਅਧਿਕਾਰੀਆਂ ਦੁਆਰਾ ਸਾਂਝੇ ਕੀਤੇ ਗਏ ਅਰਜ਼ੀ ਦੇਣ ਲਈ ਬੰਨੇ ਨੇ। ਪੈਚ ਤਿੰਨ ਸੌ ਸੋਲਾਂ ਭਾਰਤੀ ਕੈਦੀ ਬੰਦ ਨੇ। ਨਜ਼ਰਬੰਦੀ ਦੇ ਕਾਰਨਾਂ ਦਾ ਵੇਰਵਾ ਨਹੀਂ ਦਿੱਤਾ ਗਿਆ, ਜੋ ਕਿ Canada ਕਾਰੋਬਾਰੀ ਅਤੇ ਸੈਲਾਨੀ ਯਾਤਰੀਆਂ ਦੇ ਸਨ ਜੋ ਆਪਣੇ ਵੀਜ਼ੇ ਦੀ ਮਿਆਦ ਤੋਂ ਵੱਧ ਸਮੇਂ ਦੇ ਲਈ America ਦੇ ਵਿੱਚ ਰਹਿ ਰਹੇ ਸਨ। ਹਾਲਾਂਕਿ ਇੱਕ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਅਤੇ ਹੁਨਰਮੰਦ ਵਿਦੇਸ਼ੀ ਕਾਮੇ ਵੀ ਸ਼ਾਮਲ ਨੇ ਜੋ ਅਪਰਾਧਿਕ ਮਾਮਲੇ ਦੇ ਨਾਲ ਜੁੜੇ ਪਾਏ ਗਏ। ਅਧਿਕਾਰੀਆਂ ਦੇ ਅਨੁਸਾਰ ਲਗਭਗ ਪੰਜ ਸੌ ਵਿਦਿਆਰਥੀਆਂ ਦੇ ਵੀਜ਼ੇ ਨਸ਼ੀਲੇ ਪਦਾਰਥ ਰੱਖਣ ਜਾਂ ਵੰਡਣ ਦਾ ਕੀਤੇ ਗਏ ਨੇ। ਪਿਗੋਟ ਨੇ ਕਿਹਾ ਕਿ ਪ੍ਰਸ਼ਾਸਨ ਇੱਕ ਨਵੇਂ ਨਿਰੰਤਰ ਜਾਂਚ ਕੇਂਦਰ ਰਾਹੀਂ ਇਸ ਸਖਤ ਨੀਤੀ ਨੂੰ ਅੱਗੇ ਵੀ ਜਾਰੀ ਰੱਖੇਗਾ। ਉਹਨਾਂ ਜ਼ੋਰ ਦੇ ਕੇ ਕਿਹਾ ਹੈ ਕਿ ਅਮਰੀਕੀ ਵੀਜ਼ਾ ਇੱਕ ਅਧਿਕਾਰ ਨਹੀਂ ਸਗੋਂ ਇੱਕ ਵਿਸ਼ੇਸ਼ ਅਧਿਕਾਰ ਹੈ ਅਤੇ ਦੇਸ਼ ਦੀ ਜਨਤਕ ਤੇ ਪੈਚ ਅਤੇ ਦੇਸ਼ ਦੀ ਜਨਤਕ ਤੇ ਰਾਸ਼ਟਰੀ ਸੁਰੱਖਿਆ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਵੇਗਾ। ਉਹਨਾਂ ਦੇ ਅਨੁਸਾਰ ਵੱਡਾ ਪ੍ਰਭਾਵ ਮਾਲਕਾਂ ਉੱਤੇ ਪੈਂਦਾ ਹੈ, ਜੋ ਗੈਰ ਕਾਨੂੰਨੀ ਤੌਰ ਤੇ ਕੰਮ ਕਰਨ ਵਾਲਿਆਂ ਨੂੰ ਨੌਕਰੀ ਉੱਤੇ ਰੱਖਣ ਤੋਂ ਰੋਕਦਾ ਹੈ। ਦਾ ਪੀਐਨਪੀ ਵਿੱਚ ਗ੍ਰਿਫਤਾਰੀ ਵਧੀ ਹੈ। ਲੰਡਨ ਦੇ ਵਿੱਚ ਪਿਛਲੇ ਸਾਲ ਇੱਕੀ ਸੌ ਤੋਂ ਵੱਧ ਗ੍ਰਿਫਤਾਰੀਆਂ ਹੋਈਆਂ, ਜੋ ਸੰਤਾਲੀ ਪ੍ਰਤੀਸ਼ਤ ਤੋਂ ਵੱਧ ਨੇ। ਵੈਸਟ ਮਿਡਲੈਂਡਸ ਅਤੇ ਦੱਖਣ ਪੱਛਮੀ ਇੰਗਲੈਂਡ ਦੇ ਵਿੱਚ ਗਿਆਰਾਂ ਸੌ ਉਮੀਦਵਾਰਾਂ ਦੇ ਲਈ ਆਇਰਲੈਂਡ ਦੇ ਵਿੱਚ ਦੋ ਸੌ ਚੌਂਤੀ ਗ੍ਰਿਫਤਾਰੀਆਂ ਦਰਜ ਕੀਤੀਆਂ ਗਈਆਂ ਨੇ। ਹਾਲ ਹੀ ਦੇ ਵਿੱਚ ਸ਼ੋਰਹੈਮ ਬਾਈ ਸੀ ਅਤੇ ਸਵਿੰਡਨ ਦੇ ਵਿੱਚ ਛਾਪੇਮਾਰੀਆਂ ਹੋਈਆਂ, ਜਿਨ੍ਹਾਂ ਵਿੱਚ ਤੇਰਾਂ ਤੋਂ ਤੀਹ ਲੋਕਾਂ ਨੂੰ ਗ੍ਰਿਫਤਾਰ ਕਰਕੇ ਹਿਰਾਸਤ ਵਿੱਚ ਰੱਖਿਆ ਗਿਆ। ਹੋਮ ਸਕੱਤਰ ਸ਼ਬਾਨਾ ਮਹਿਮੂਦ ਨੇ ਕਿਹਾ ਕਿ ਸਾਡੇ ਭਾਈਚਾਰੇ ਦੇ ਵਿੱਚ ਗੈਰ ਕਾਨੂੰਨੀ ਕੰਮ ਕਰਨ ਵਾਲਿਆਂ ਦੇ ਲਈ ਕੋਈ ਥਾਂ ਨਹੀਂ ਹੈ। ਸਰਕਾਰ ਨੇ ਪੰਜ ਮਿਲੀਅਨ ਪਾਉਂਡ ਵਾਧੂ ਫੰਡਿੰਗ ਦੇ ਨਾਲ ਇਮੀਗ੍ਰੇਸ਼ਨ ਇਨਫੋਰਸਮੈਂਟ ਦਾਲਾ ਹੋਇਆ ਹੈ ਅਤੇ ਦੋ ਹਜ਼ਾਰ ਉਨੱਤੀ ਤੱਕ ਡਿਜੀਟਲ ਆਈਡੀ ਲਾਗੂ ਕਰਨ ਦੀ ਯੋਜਨਾ ਬਣਾਈ ਜਾ ਰਹੀ ਹੈ, ਤਾਂ ਜੋ ਪ੍ਰਵਾਸੀਆਂ ਦੇ ਲਈ ਗੈਰ ਕਾਨੂੰਨੀ ਤੌਰ ਤੇ ਕੰਮ ਕਰਨਾ ਮੁਸ਼ਕਲ ਹੋ ਜਾਵੇ। ਇਹ ਸੀ ਪੈਚ ਹੋ ਜਾਵੇ ਤੱਕ ਹੈ, ਠੀਕ ਹੈ। ਕੰਮ ਜਾਂ ਵਿਦਿਆਰਥੀ ਵੀਜ਼ਾ ਪ੍ਰਾਪਤ ਕਰਨ ਦੇ ਵਿੱਚ ਅਸਮਰਥ ਉਮੀਦਵਾਰਾਂ ਦੁਆਰਾ ਗੈਰ ਰਸਮੀ ਪ੍ਰਵਾਸ ਰੂਟਾਂ ਦੀ ਵੱਧ ਰਹੀ ਵਰਤੋਂ ਦੇ ਸੁਮੇਲ ਨੂੰ ਦਰਸਾਉਂਦਾ ਹੈ। ਦੇਸ਼ ਨਿਕਾਲੇ ਦੇ ਅੰਕੜੇ ਗੈਰ ਕਾਨੂੰਨੀ ਪ੍ਰਵਾਸ ਨੈਟਵਰਕਾਂ, ਖਾਸ ਕਰਕੇ ਉੱਤਰੀ ਅਤੇ ਪੱਛਮੀ ਭਾਰਤ ਤੋਂ ਕਰਨ ਦੇ ਨਾਲ ਦੀ ਸੰਭਾਵਨਾ ਰੱਖਦੇ ਨੇ, ਜਿੱਥੇ ਏਜੰਟ ਕਥਿਤ ਤੌਰ ਉੱਤੇ ਗੈਰ ਰਸਮੀ ਜਿੱਥੇ ਏਜੰਟ ਕਥਿਤ ਤੌਰ ਉੱਤੇ ਗੈਰ ਰਸਮੀ ਰੂਟਾਂ ਰਾਹੀਂ ਉੱਤਰੀ ਅਮਰੀਕਾ ਵਿੱਚ ਖਤਰਨਾਕ ਉੱਚ ਕੀਮਤਾਂ ਵਾਲੀਆਂ ਯਾਤਰਾਵਾਂ ਨੂੰ ਸਹੂਲਤ ਦਿੰਦੇ ਨੇ। ਇੱਕ ਵੱਖਰੇ ਸਵਾਲ ਦੇ ਜਵਾਬ ਦੇ ਵਿੱਚ ਰਾਜ ਮੰਤਰੀ ਨੇ ਕਿਹਾ ਕਿ ਦੂਜੇ ਦੇਸ਼ਾਂ ਦੇ ਵਿੱਚ ਤਸਕਰੀ ਦੇ ਮਾਮਲਿਆਂ ਦੇ ਰਜਿਸਟ੍ਰੇਸ਼ਨ ਦੇ ਨਾਲ ਸੰਬੰਧਿਤ ਡਾਟਾ, ਜਿਸ ਦੇ ਵਿੱਚ ਡੋਂਕੀ ਰੂਟ ਵੀ ਸ਼ਾਮਲ ਨੇ, ਉਹ ਵਿਦੇਸ਼ੀ ਮੰਤਰਾਲੇ ਐਮ ਈ ਦੁਆਰਾ ਪੈਚ ਐਮ ਈ ਏ ਦੁਆਰਾ ਨਹੀਂ ਰੱਖਿਆ ਜਾਂਦਾ। ਜ਼ਿਆਦਾਤਰ ਵਿਦੇਸ਼ੀ ਦੇਸ਼ ਭਾਰਤੀ ਡਿਪੋਰਟੀਆਂ ਦੇ ਵੇਰਵੇ ਸਾਂਝੇ ਨਹੀਂ ਕਰਦੇ। ਇੱਕ ਹੋਰ ਖੁਲਾਸੇ ਦੇ ਵਿੱਚ ਸਰਕਾਰ ਨੇ ਕਿਹਾ ਹੈ ਕਿ ਕੁਵੈਤੀ ਅਧਿਕਾਰੀਆਂ ਦੁਆਰਾ ਸਾਂਝੇ ਕੀਤੇ ਗਏ ਅਰਜ਼ੀ ਦੇਣ ਲਈ ਬੰਨੇ ਨੇ। ਪੈਚ ਤਿੰਨ ਸੌ ਸੋਲਾਂ ਭਾਰਤੀ ਕੈਦੀ ਬੰਦ ਨੇ। ਨਜ਼ਰਬੰਦੀ ਦੇ ਕਾਰਨਾਂ ਦਾ ਵੇਰਵਾ ਨਹੀਂ ਦਿੱਤਾ ਗਿਆ।